ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਿੱਖਾਂ ਦੇ ਉਹ ਕਿਹੜੇ ਗੁਰੂ ਸਨ ਜਿਨ੍ਹਾਂ ਨੇ ਕਿ ਬਾਈ ਸੌ ਸਿੱਖਾਂ ਦੀ ਫੌਜ ਰੱਖੀ, ਪਰ ਕਦੇ ਵੀ ਜੰਗ ਨਹੀਂ ਕੀਤੀ? ਇੱਕ ਵੱਡਾ ਹਸਪਤਾਲ ਵੀ ਖੋਲ੍ਹਿਆ, ਪਰ ਕਦੇ ਵੀ ਕਿਸੇ ਤੋਂ ਪੈਸਾ ਨਹੀਂ ਲੈਤਾ। ਅੱਜ ਤੁਹਾਨੂੰ ਗੁਰੂ ਹਰਰਾਏ ਜੀ ਦੀ ਗੱਲ ਦੱਸਦੇ ਹਾਂ। ਗੁਰੂ ਹਰਰਾਏ ਜੀ ਨੇ ਆਪਣੀ ਫੌਜ ਰੱਖੀ, ਜਿਸ ਵਿੱਚ ਕਿ ਬਾਈ ਸੌ ਸਿੱਖ ਵੀ ਭਰਤੀ ਕੀਤੇ, ਪਰ ਉਹਨਾਂ ਨੇ ਕਦੇ ਵੀ ਜੰਗ ਨਹੀਂ ਕੀਤੀ, ਕਿਉਂਕਿ ਉਹ ਹਮੇਸ਼ਾ ਹੀ ਗੁਰੂ ਸਿੱਖੀ ਦਾ ਪ੍ਰਚਾਰ ਕਰਦੇ ਰਹੇ। ਸ੍ਰੀ ਗੁਰੂ ਹਰਰਾਏ ਜੀ ਨੂੰ ਸ਼ਿਕਾਰ ਖੇਡਣ ਦਾ ਬਹੁਤ ਸ਼ੌਂਕ ਸੀ। ਉਹ ਸ਼ਿਕਾਰ ਖੇਡਦੇ, ਪਰ ਸ਼ਿਕਾਰੀ ਨੂੰ ਜਿਉਂਦਾ ਹੀ ਫੜਦੇ ਅਤੇ ਉਸ ਨੂੰ ਆਪਣੇ ਬਾਗ ਵਿੱਚ ਲੈ ਆਉਂਦੇ ਅਤੇ ਉਸ ਦਾ ਪਾਲਣ ਪੋਸ਼ਣ ਕਰਦੇ। ਇਸੇ ਤਰ੍ਹਾਂ ਹੀ ਗੁਰੂ ਜੀ ਦੇ ਬਾਗ ਵਿੱਚ ਬਹੁਤ ਸਾਰੇ ਜਾਨਵਰ ਸਨ, ਜਿਨ੍ਹਾਂ ਕਰਕੇ ਕਿ ਇੱਕ ਚਿੜੀਆ ਘਰ ਹੀ ਬਣ ਗਿਆ। ਗੁਰੂ ਜੀ ਨੇ ਇੱਕ ਬਹੁਤ ਵੱਡਾ ਦਵਾਖਾਨਾ ਵੀ ਖੋਲ੍ਹਿਆ ਅਤੇ ਉਸ ਵਿੱਚ ਬੜੀਆਂ ਕੀਮਤੀ ਅਤੇ ਦੁਰਲੱਭ ਦਵਾਈਆਂ ਵੀ ਮੰਗਵਾ ਕੇ ਰੱਖੀਆਂ। ਰੋਗੀ ਕਿਸੇ ਵੇਲੇ ਵੀ ਆ ਜਾਂਦੇ ਅਤੇ ਉਹਨਾਂ ਨੂੰ ਮੁਫਤ ਵਿੱਚ ਦਵਾਈ ਦਿੱਤੀ ਜਾਂਦੀ। ਉਸ ਸਮੇਂ ਹਰ ਇੱਕ ਰੋਗੀ ਗੁਰੂ ਜੀ ਦੇ ਦਵਾਖਾਨੇ ਵਿੱਚੋਂ ਠੀਕ ਹੋ ਕੇ ਹੀ ਨਿਕਲਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।